ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਲਾਲ ਉਹਨਾਂ ਦੇ ਘਰ ਆਏ ਆ ਦੋਸਤੋ। ਤਕਰੀਬਨ ਡੇਲੀ ਰੂਟੀਨ ਦੇ ਵਿੱਚ ਵੀਰ ਹੋਣੀ ਪਸ਼ੂ ਲੈ ਕੇ ਆਉਂਦੇ ਆ, ਪਸ਼ੂ ਵਪਾਰ ਦਾ ਕਿੱਤਾ। ਅੱਜ ਤੋਂ ਤਕਰੀਬਨ ਕੋਈ ਦੋਸਤੋ ਦੋ ਕੁ ਦਿਨ ਪਹਿਲਾਂ ਆਪਾਂ ਪੋਸਟ ਪਾਈ ਸੀ, ਅਪਡੇਟ ਦਿੱਤੀ ਸੀ, ਠੀਕ ਹੈ ਜੀ। ਉਹਦੇ ਵਿੱਚ ਵੀ ਤੁਹਾਨੂੰ ਦੋ ਐਨੀਮਲ ਦਿਖਾਏ ਸੀ, ਦੋ ਵਹਿੜਾਂ ਸੀ। ਅੱਜ ਇਸ ਵੀਡੀਓ ਵਿੱਚ ਦੋਸਤੋ ਤਿੰਨ ਪਸ਼ੂ ਆ, ਤਿੰਨੇ ਵਿਕਾਊ ਆ, ਠੀਕ ਹੈ ਜੀ। ਦੋ ਜਿਹੜੀਆਂ ਵਹਿੜਾਂ ਦੋਸਤੋ ਗੱਭਣ ਤੁਸੀਂ ਦੇਖ ਰਹੇ ਜੇ, ਤੇ ਇੱਕ ਝੋਟੀ ਆ, ਠੀਕ ਹੈ ਜੀ, ਉਹ ਵੀ ਗੱਭਣ ਆ, ਤੇ ਇੱਕ ਵਹਿੜ ਜਿਹੜੀ ਬਿਲਕੁਲ ਸੱਜਰ ਤਾਜੀ ਸੂਈ ਆ, ਠੀਕ ਹੈ ਜੀ। ਇਹ ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ ਗੱਲਬਾਤ ਕਰਕੇ। ਤੇ ਵੀਡੀਓ ਮੇਰਾ ਵੀਰ ਤੁਸੀਂ ਐਂਡ ਤੱਕ ਦੇਖ ਲਿਓ, ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਠੀਕ ਹੈ ਜੀ, ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਤੇ ਸੁਰਸਿੰਘ ਤੁਸੀਂ ਵਿਜ਼ਿਟ ਕਰਨੀ ਆ। ਆਓ ਕਰਦੇ ਹਾਂ ਗੱਲਬਾਤ। ਲੈ ਵੀ ਗੁਰਲਾਲ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੇ?
ਬਹੁਤ ਵਧੀਆ ਵੀਰ ਗੁਰਲਾਲ, ਠੀਕ ਹੈ ਵੀਰੇ?
ਬੜੀ ਕਿਰਪਾ ਬਾਬੇ ਬਿਧੀ ਚੰਦ ਸਾਹਿਬ ਦੀ।
ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਲੈ ਵੀ ਗੁਰਲਾਲ, ਉਦੋਂ ਵਾਲੀਆਂ ਵਹਿੜਾਂ ਵੀ ਸੇਲ ਹੋ ਗਈਆਂ ਸੀ।
ਸੰਧੂ ਸਾਹਿਬ ਮਾਲਕ ਦੀ ਮਿਹਰਬਾਨੀ, ਤੁਸੀਂ ਸ਼ਾਰਟ ਪਾ ਗਏ ਜੇ ਮੇਰੇ ਹਿਸਾਬ ਨਾਲ ਪਿੰਡ ਨਹੀਂ ਆਪਣੇ ਤੇ ਰਾਤ ਹੀ ਪਸ਼ੂ ਸੇਲ ਹੋ ਗਏ ਆ।
ਆਹ ਠੀਕ ਆ ਜੀ।
ਮਹਾਰਾਜ ਦੀ ਕਿਰਪਾ, ਕਿਉਂਕਿ ਭਾਅ ਛੋਟੇ ਮਾਲ ਚੰਗਾ ਹੁੰਦਾ ਸੰਧੂ ਸਾਹਿਬ। ਦੋ
ਪਿੰਡ ਤਾਂ ਦੂਰ ਦੀ ਗੱਲ, ਮੈਨੂੰ ਲੱਗਦਾ ਮੈਂ ਸਿੰਘਪੁਰਾ ਨਹੀਂ ਟੱਪਿਆ।
ਸੰਧੂ ਸਾਹਿਬ ਤਾਂ ਤੁਸੀਂ ਤੇ ਜੇ ਸ਼ਾਰਟ ਵੀ ਨਹੀਂ ਧਿਆਨ ਨਾਲ ਉਹਦੇ ਚੱਲੇ ਨਹੀਂ, ਮਹਾਰਾਜ ਦੀ ਮਿਹਰ ਨਾਲ ਸ਼ਾਰਟ ਹੀ ਨਹੀਂ ਧਿਆਨ ਨਾਲ ਚੱਲੇ ਜਿੰਨੇ ਚਿਰ ਨੂੰ ਮਾਲ ਵਿਕ ਗਿਆ।
ਚੰਗੀਆਂ ਵਹਿੜਾਂ ਸੀ, ਚਲੋ ਪਸ਼ੂ ਇਸੇ ਤਰ੍ਹਾਂ ਚਲੋ ਸਾਫ ਸੁਥਰੇ ਆਉਂਦੇ ਆ।
ਬੜਾ ਸੁਥਰਾ ਮਾਲ ਹੈ ਸੰਧੂ ਸਾਹਿਬ, ਬੜਾ ਮਾਲ ਸੁਥਰਾ ਵੀ। ਹਾਂਜੀ
ਗੁਰਲਾਲ ਵੀਰੇ, ਅੱਜ ਤਿੰਨ ਵਹਿੜਾਂ ਨੇ ਤੇ ਇਹਨਾਂ ਤੋਂ ਇੱਕ ਵਹਿੜ ਸੂਈ ਆ।
ਸੰਧੂ ਸਾਹਿਬ, ਆਹ ਪਹਿਲਾ ਸੂਆ ਵੱਛੀ ਸੂਈ ਆ ਪਲੂਣ, ਆਹ ਦੂਜੇ ਸੂਏ ਵਹਿੜ ਤਿਆਰ ਵਾ, ਦਿਨ ਪੰਜ ਸੱਤ ਲੈ ਜਾਊਗੀ।
ਠੀਕ ਆ ਜੀ,
ਉਹ ਦੂਜੇ ਸੂਏ ਝੋਟੀ ਤਿਆਰ ਵਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਦੋ ਗੱਭਣ ਤਿਆਰੀ ਵਾਲੇ ਆ, ਇੱਕ ਵਹਿੜ ਸੂਈ ਆ, ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ ਦਿਖਾਵਾਂਗੇ। ਗੁਰਲਾਲ, ਸ਼ੁਰੂਆਤ ਕਰ ਲਈਏ ਇੱਥੋਂ।
ਹਾਂਜੀ।
ਤੇ ਕਿੰਨਵਾਂ ਸੂਆ, ਕਿੰਨੇ ਕੁ ਦਿਨ ਬਾਕੀ ਹੈ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ, ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਵਾ, ਦੂਜਾ ਸੂਆ
ਹਾਂਜੀ ਠੀਕ ਆ ਜੀ। ਦਿਖਾ ਦਿੰਦੇ ਇੱਧਰਲੇ ਪਾਸਿਓਂ। ਹਵਾਨੇ ਆਰਡਰ ਦੀ ਕੁਆਲਿਟੀ ਪੂਰੀ ਚੰਗੀ ਆ, ਠੀਕ ਆ। ਥਣ ਕਾਫੀ ਸੋਹਣਾ ਨਖੇੜ ਦੇ ਵਿੱਚ ਥਣ ਲੱਗਾ, ਵਿਰਲਾ ਵੰਡਾ ਕਾਫੀ ਸੋਹਣੀਆਂ ਆਪਸੀ ਥਣਾਂ ਦੀਆਂ, ਚੌਂ ਥਣਾਂ ਦੀਆਂ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਬੈਠ ਕੇ ਮੇਰਾ ਭਰਾ ਤੁਸੀਂ ਤਸੱਲੀ ਕਰੀ ਚੱਲੋ, ਠੀਕ ਆ। ਵਾਈਟ ਤੇ ਕਰੀਮ ਰੰਗ ਦਾ ਕੰਬੀਨੇਸ਼ਨ ਜਿਹਾ, ਸੋ ਥਣ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ, ਠੀਕ ਆ। ਤੇ ਦੂਜਾ ਸੂਆ ਇਸ ਵੈੜ ਨੇ ਸੂਣਾ। ਬੈਕ ਸਾਈਡ ਸੱਜੇ ਖੱਬਿਓਂ ਤੁਸੀਂ ਇੱਕ ਵਾਰੀ ਥਣ ਦੀ ਕੁਆਲਿਟੀ ਚੈੱਕ ਕਰੋ। ਆਹ ਦੇਖੋ ਜੀ, ਸੋ ਧੀਰੀ ਆ ਪੂਰੀ, ਜਿੰਨੀ ਵੀ ਆ ਦੋਸਤੋ ਠੰਡੀ ਧੀਰੀ ਆ, ਫਾੜੀ ਵਾਲਾ ਚੱਡਾ ਤੇ ਥਣ ਪੂਰਾ ਮੁੱਠੀ ਆ, ਠੀਕ ਆ। ਤੇ ਗੁਰਲਾਲ ਖੁੱਲੇ ਡੁੱਲੇ ਦਿਨ ਲੈ ਜੂ ਅੱਠ ਸੱਤ,
ਸੰਧੂ ਸਾਹਿਬ ਹਫਤਾ ਹੀ ਲੈ ਜੂ ਅਜੇ ਕਰਮਾਂ ਵਾਲੀ। ਬਾਕੀ ਚਲੋ ਉਧਰ ਗਿਆ ਕੇ ਡੰਗਰ ਦੇ ਡੰਗ ਪਹਿਲਾਂ ਸੂਬੀ ਤੇ ਉਹ ਗੱਲ ਵੱਖਰੀ ਹੈ।
ਠੀਕ ਆ, ਉਹ ਗੱਲ ਵੱਖਰੀ ਆ, ਠੀਕ ਆ ਭਰਾ।
ਹਾਂਜੀ ਜੀ ਜੀ
ਲੈ ਵੀ ਗੁਰਲਾਲ, ਇੱਕ ਵਾਰੀ ਖੋਲ ਕੇ ਕਰੀਏ ਵੀਰਾਂ ਦੇ ਸਾਹਮਣੇ।
ਜੀ।
ਲਓ ਦੋਸਤੋ, ਰੰਗ ਰੁੰਗ ਜਿਹੜਾ ਕਰਮ ਵਾਲੀ ਨੂੰ ਬਹੁਤ ਸੋਹਣਾ, ਠੀਕ ਹੈ ਜੀ। ਇੱਕ ਵਾਈਟ ਰੰਗ ਦੇ ਵਿੱਚ ਵੀ ਕਾਫੀ ਵੀਰਾਂ ਦਾ ਕਰੇਜ ਹੁੰਦਾ, ਠੀਕ ਹੈ, ਵਾਈਟ ਕਰੀਮ ਜਾਂ ਵਾਈਟ ਥੋੜਾ ਬਰਾਊਨ ਜਿਹਾ ਵਿੱਚ ਮਿਕਸ ਅਪ ਹੁੰਦਾ ਇਸ ਵੈੜ ਦੇ। ਤੇ ਬਾਕੀ ਤੁਹਾਡੇ ਸਾਹਮਣੇ ਆ, ਥੱਲੇ ਲੇਵੇ ਦੀ ਕਾਫੀ ਸੋਹਣੀ ਆ, ਪੂਰਾ ਸਾਫ ਸੁਥਰਾ ਲੇਵਾ, ਤੇ ਦਿਨ ਅੱਠ ਸੱਤ ਹਜੇ ਆਰਾਮ ਨਾਲ ਲੈ ਜੂਗੀ।
ਸੰਧੂ ਸਾਹਿਬ ਸੀਲ ਸਲਾਗ ਬੜੀਆਂ ਕਰਮਾਂ ਵਾਲੀਆਂ, ਕੋਈ ਭੈਣ ਭਰਾ ਇਹਦੀ ਵੀ ਫੁੱਲ ਆਪਾਂ ਗਰੰਟੀ ਦੇਵਾਂਗੇ ਭਾਰ ਪਿੱਛੇ ਦੀ ਥਣਾਂ ਦੀ।
ਹਾਂਜੀ
ਸੰਧੂ ਸਾਹਿਬ ਆਪਦੇ ਘਰ ਮੰਗਾ ਕੇ ਫੇਰ ਆਪਾਂ ਨੂੰ ਰੁਪਈਏ ਦਵੇ, ਪਹਿਲਾਂ ਤਸੱਲੀ ਨਾਲ ਟਿੱਪ ਲੈਣ ਸੰਧੂ ਸਾਹਿਬ।
ਹਾਂਜੀ ਆ ਬਿਲਕੁਲ ਜੀ,
ਹਾਂਜੀ, ਆ ਤੁਸੀਂ ਵੀਡੀਓ ਬਣਾਉਣ ਦਾ, ਜੇ ਕੋਈ ਭਾਰ ਪਿੱਛੇ ਦੀ ਸ਼ਿਕਾਇਤ ਹੋਊਗੀ ਤਾਂ ਤੁਹਾਨੂੰ ਫੋਨ ਕਰ ਦੇਣਾ, ਆਪਣੀ ਗਾਂ ਵਾਪਸ ਕਰ ਦੇਣਾ, ਆਪਦੇ ਰੁਪਈਏ ਲੈ ਜਾਣ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਥਣ ਆਪਦੀ ਤਸੱਲੀ ਨਾਲ ਸੰਧੂ ਸਾਹਿਬ ਟਿੱਪ ਕੇ ਲੈਣ।
ਲਓ ਦੋਸਤੋ, ਠੀਕ ਹੈ ਜੀ। ਸੋ ਨਰਕ ਪਰਖ ਜਿਹੜੀ ਤਸੱਲੀ ਆ ਕਿਸਾਨ ਵੀਰੋ, ਇਹ ਵਪਾਰੀ ਵੀਰ ਆਪਣੀ ਕਰਕੇ ਲੈਂਦੇ ਆ ਹਰ ਇੱਕ ਪਹਿਲੂ ਹਰ ਇੱਕ ਪਹਿਲੂ ਤੋਂ, ਠੀਕ ਆ ਜੀ।
ਹਾਂਜੀ
ਕਿਸੇ ਪਾਸਿਓਂ ਕੋਈ ਖਾਮੀ ਪੇਸ਼ੀ ਵਾਲਾ ਪਸ਼ੂ ਨਹੀਂ ਖਰੀਦਿਆ ਜਾਂਦਾਗਾ, ਬਟ ਫਿਰ ਵੀ ਕਿਸੇ ਵੀਰ ਨੇ ਗਾਂਹ ਪੈਸੇ ਲਾਉਣੇ, ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਸਾਰਾ
ਅੱਠ ਸੱਤ ਅੱਠ ਸੱਤ ਦਿਨ ਹਜੇ ਬਾਕੀ ਆ। ਆਹ ਦੇਖੋ ਜੀ। ਲੈ ਵੀ ਗੁਰਲਾਲ, ਕੀ ਕੀਮਤ ਕੀ ਡਿਮਾਂਡ ਕਰਦਾ ਵੀਰੇ ਦੀ?
ਇਹ ਸੰਧੂ ਸਾਹਿਬ ਚਲੋ ਮਹਾਰਾਜ ਦੀ ਮਿਹਰ ਨਾਲ ਅੱਗੇ ਵੀ ਆਪਾਂ ਥਾਰ ਪਾਰਕਰ ਪਾਈ ਸੀ ਤੇ ਮਹਾਰਾਜ ਦੀ ਮਿਹਰ ਨਾਲ ਅਜੇ ਤੱਕ ਫੋਨ ਆਈ ਜਾਂਦੇ ਆ।
ਹੂੰ
ਠੀਕ ਹੈ ਜੀ। ਇਹਦਾ ਮੁੱਲ ਸੰਧੂ ਸਾਹਿਬ ਉਹਦਾ ਵੀ ਆਪਾਂ ਜਾਇਜ਼ ਕੀਤਾ, ਇਹਦਾ ਵੀ ਜਾਇਜ਼ ਕਰਨਾ, ਕੋਈ ਸੱਠ ਨਹੀਂ ਪੈਂਹਠ ਨਹੀਂ ਆ।
ਹਾਂਜੀ,
ਇਹਦਾ ਮੁੱਲ ਕਰਦੇ ਅਠਵੰਜਾ ਹਜ਼ਾਰ, ਲਾਸਟ ਆਪਾਂ ਛਪੰਜਾ ਹਜ਼ਾਰ ਦੀ ਮੱਛੀ ਦੇਵਾਂਗੇ।
ਛਪੰਜਾ ਦੀ।
ਹਾਂਜੀ, ਲਾਸਟ ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ ਜੀ।
ਚਲੋ ਜੀ, ਲਓ ਜੀ, ਪਚਵੰਜਾ ਹਜ਼ਾਰ ਦੀ ਲਾਸਟ ਜਿਹੜੀ ਇਹ ਤੁਹਾਨੂੰ ਮਿਲ ਜੂਗੀ। ਤੇ ਬਾਕੀ ਵੈੜ ਚੰਗੀ ਹੈ, ਠੀਕ ਆ ਜੀ। ਲੇਵੇ ਹਵਾਨੇ ਦੀ ਬਣਤਰ ਬਹੁਤ ਚੰਗੀ ਆ। ਬਾਕੀ ਆ ਤੁਸੀਂ ਵੇਖੋ ਫਾੜੀ ਵਾਲਾ ਚੱਡਾ ਲੇਵਾ, ਜਿੰਨੀ ਗਾੜਦੀ ਆ ਉਨੀ ਬੈਕ ਸਾਈਡ ਕਰਮ ਵਾਲੀ ਨੇ ਲੇਵੇ ਦੀ।
ਠੰਡੀਆਂ ਠੁੰਡੀਆਂ ਬੜੀਆਂ ਸੰਧੂ ਸਾਹਿਬ, ਜਿਹੜੇ ਬੰਨੇ ਮਰਜ਼ੀ ਬੈਠੇ ਰਹੋ।
ਆਹ ਦੇਖੋ, ਸੋ ਸੀਲੀਆਂ ਸਾਊ ਨਾਲ ਬਿਲਕੁਲ ਤੁਹਾਡੇ ਸਾਹਮਣੇ। ਇਧਰ ਗੁਰਲਾਲ ਆਪਣੇ ਕੋਲ ਜਿਹੜੀ ਇਹ ਬੱਚੀ, ਇਹ ਵੈੜ ਸੂਈ ਆ।
ਹਾਂਜੀ ਸੰਧੂ ਸਾਹਿਬ, ਇਹ ਕੱਲ ਦੀ ਵੈੜ ਸੂਈ ਆ, ਪਹਿਲਾ ਸੂਆ ਕਰਮ ਵਾਲੀ ਸੂਈ ਆ।
ਓਕੇ, ਲਓ ਜੀ।
ਹਾਂਜੀ,
ਸੋ ਪਹਿਲਾ ਸੂਆ ਦੋਸਤੋ ਇਹ ਵੈੜ ਸੂਈ ਆ ਤੇ ਕੱਲ ਦੀ ਸੂਈ ਆ। ਮਗਰ ਕੀ ਆ ਬੱਚਾ?
ਇਹਦੇ ਮਗਰ ਬੱਚਾ ਸੰਧੂ ਸਾਹਿਬ।
ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ।
ਹਾਂਜੀ
ਕਰੋ ਚੈੱਕ। ਲੈ ਵੀ ਗੁਰਲਾਲ, ਕੋਈ ਦੋ ਕੁ ਡੰਗ ਚਵਾਈ ਹੋ ਗਈ ਫਿਰ?
ਸੰਧੂ ਸਾਹਿਬ, ਇਹਦੇ ਥੱਲੇ ਸੋਲਾਂ ਕਿਲੋ ਬੋਲਾ ਹੋਊਗਾ, ਪੰਦਰਾਂ ਕਿਲੋ ਦੀ ਕੋਈ ਧਾਰ ਬਣਾ ਮਾਰੇ ਤੇ ਭਲਾ ਦੋ ਡੰਗ ਲਿਆ ਕੇ ਕੰਡੇ ਨਾਲ ਆਪਣੇ ਘਰੋਂ ਜੋਕ ਕੇ ਖੜੇ।
ਹਾਂ, ਅੱਛਾ,
ਕੋਈ ਭੈਣ ਭਰਾ ਇੱਕ ਡੰਗ ਵੀਡੀਓ ਕਾਲ ਤੇ ਚਵਾਲੇ, ਦੂਜੇ ਡੰਗ ਆਪਦੇ ਘਰ ਚਵਾਈ ਕਰਕੇ ਤਸੱਲੀ ਨਾਲ ਫੇਰ ਰੁਪਈਏ ਦੇਵੇ।
ਹੂੰ, ਠੀਕ ਹੈ ਭਰਾ,
ਸੰਧੂ ਸਾਹਿਬ ਇਹ ਵੀ ਚਲੋ ਖਾਲਾਈ ਦਾ ਵਾੜਾ ਨਹੀਂ ਵੀ ਕਹਿ ਦੇਣਾ ਵੀ ਅਗਲੇ ਦੇ ਘਰੋਂ ਜਾ ਕੇ ਲੈ ਆਵਾਂਗੇ, ਡੰਗਰ ਸੁਥਰਾ ਤੇ ਫੇਰ ਹੀ ਆਪਾਂ ਲਿਆ ਸਕਦੇ ਹਾਂ।
ਫੇਰ ਹੀ ਆ, ਫੇਰ ਆ।
ਤੇ ਜੇ ਮੈਂ ਇੱਥੋਂ ਤਿੱਲੜ ਲੈ ਜਾਂ ਜਾ ਕੇ ਤਪਾਵਾਂ ਅਗਲਿਆਂ ਦੇ ਤਿੱਪਣ ਫਿੱਟਣਾ ਹੋਵੇ ਤੇ ਪੰਜ ਚਾਰ ਹਜ਼ਾਰ ਕਿਰਾਇਆ ਵੀ ਠੁਕਣਾ ਤੇ ਬਦਨਾਮੀ ਵੱਖਰੀ ਹੋਣੀ।
ਬਿਲਕੁਲ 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 ਬਿਲਕੁਲ।
ਹਾਂਜੀ
ਲਓ ਦੋਸਤੋ, ਇੱਥੇ ਬੇਸ਼ੱਕ ਕਿਸੇ ਵੀਰ ਇੱਕ ਨੇ ਆਉਣਾ, ਪਰ ਉੱਥੇ ਪੰਜ ਚਾਰ ਕੋਈ ਭਰੱਪੀ ਤੌਰ ਤੇ ਬੰਦੇ ਇਕੱਠੇ ਵੀ ਹੋਏ ਹੁੰਦੇ, ਕੋਈ ਚਾਚੇ ਤਾਏ, ਕੋਈ ਸੱਜੇ ਖੱਬੇ, ਕੋਈ ਯਾਰ ਬੇਲੀ।
ਉਹ ਸੰਧੂ ਸਾਹਿਬ ਉਹਦੇ ਰਿਸ਼ਤੇਦਾਰਾਂ ਤੱਕ ਵੀ ਆ ਜਾਂਦੇ, ਚਲੋ ਕਈ ਥਾਵਾਂ ਤੇ ਗਏ ਆ ਨਾ, ਭੈਣ ਭਰਾਵਾਂ ਨੂੰ ਚਾਹ ਹੁੰਦਾ ਵੀ ਡੰਗਰ ਨਵਾਂ ਲਿਆ ਵਾ ਤੇ ਆਉਣ ਡਿਆ ਵਾ, ਲਾਗੋਂ ਚਾਚੇ ਤਾਏ ਤੁਹਾਡੀ ਗੱਲ ਸੁਣੋ ਪੰਜ ਚਾਰ ਆਏ ਹੁੰਦੇ ਆ, ਤੇ ਕਈ ਭੈਣ ਭਰਾ ਹੁੰਦੇ ਆ ਵੀ ਕੋਈ ਨਹੀਂ ਕੋਈ ਨਹੀਂ ਵੀ ਚੰਗੀ ਆ, ਤੇ ਕਈ ਹੁੰਦੇ ਵੀ ਜਾਂਦੇ ਆ ਸਾਰ ਗੇਟ ਦੇ ਨਾਲੇ, ਪਰ ਆਪਾਂ ਤਸੱਲੀ ਕਰਾ ਕੇ ਚਵਾ ਕੇ ਦੋਵੇਂ ਪਾਸੇ ਬਹਿ ਕੇ ਚਵਾਈ ਕਰਾ ਕੇ ਫੇਰ ਆਪਾਂ ਰੁਪਈਏ ਲਿਆਵਾਂਗੇ।
ਹਾਂ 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 ਬਿਲਕੁਲ। ਲਓ ਦੋਸਤੋ, ਹਾਈਟ ਕੱਦ ਇੱਕ ਵਾਰੀ ਮੈਂਸ਼ਨ ਕਰਦੇ ਨੇ, ਜਿੱਦਾਂ ਕਿ ਆਪਾਂ ਨਾਰਮਲ ਜਰਸੀ ਬਰੀਡ ਦੀਆਂ ਵਹਿੜਾਂ ਵੇਖਦੇ ਆ, ਕੱਦ ਓਡਾ ਤੇ ਫੈਸ਼ਨ ਫੂਸ਼ਨ ਜਿਹੜਾ ਰੰਗ ਕਰਮ ਵਾਲੀ ਦਾ ਬਿਲਕੁਲ ਜਿਵੇਂ ਐਚ ਐਫ ਬਰੀਡ ਦੀਆਂ ਵਹਿੜਾਂ ਦੇਖਦੇ ਆ, ਡੱਬੀ ਆ, ਠੀਕ ਆ।
ਹਾਂਜੀ ਅਜੇ ਸੰਧੂ ਸਾਹਿਬ ਪਹਿਲਾ ਸੂਆ ਵਾ, ਚਲੋ ਕਰਮ ਵਾਲੀ ਅਜੇ ਕੱਦ ਕਾਠ ਕਰੂਗੀ, ਬਹੁਤੀ ਵੱਡੀ ਨਹੀਂ ਐਵੇਂ ਬਹੁਤੀ ਛੋਟੀ ਨਹੀਂ, ਆਪਾਂ ਜਿਹੜੀ ਗੱਲ ਸਹੀ ਆ।
ਅੱਛਾ ਜੀ, ਹਾਂਜੀ ਹਾਂਜੀ। ਲਓ ਜੀ, ਠੀਕ ਆ।
ਬਾਕੀ ਥਣ ਵੇਖੋ ਦੋਸਤੋ, ਵਿਰਲ ਕਰੋ ਚੈੱਕ। ਮੈਂ ਅੱਗੇ ਵੀਰ ਗਰਲਾਲ ਨੂੰ ਕਹਿ ਰਿਹਾ ਸੀ ਵੀ ਕਹਿ ਰਿਹਾ ਸੀਗਾ ਵੀ ਜਿੱਡਾ ਦੋਸਤੋ ਵਜਨ ਵਜੂਦਾ ਕਰਮ ਵਾਲੀ ਦਾ, ਉਹਦੇ ਨਾਲੋਂ ਥੱਲੇ ਜ਼ਿਆਦਾ ਲਈ ਖੜੀ, ਠੀਕ ਆ।
ਹਾਂਜੀ।
ਤੇ ਥੱਲੇ ਲੇਵੇ ਦੀ ਪੂਰੀ ਖਬਰਦਾਰ ਆ, ਮੁੱਠੀ ਮੁੱਠੀ ਥਣ ਆ। ਤੇ ਮਗਰ ਇਹਦੇ ਬੱਚਾ, ਇਹ ਕੱਲ ਦੀ ਸੂਈ ਆ, ਠੀਕ ਆ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ, ਆ ਕਰਿਓ ਚੈੱਕ।
ਚਲੋ ਸੰਧੂ ਸਾਹਿਬ, ਮੈਂ ਵੀ ਰੋਜ਼ ਵਹਿੜਾਂ ਲਿਆਉਣਾ ਵਾ, ਪਰ ਚਲੋ ਕੱਦ ਨਹੀਂ ਬਹੁਤਾ ਵੱਡਾ, ਜਿਹੜੀ ਗੱਲਬਾਤ ਸੋਹਣੀ ਆ, ਸੁਨੱਖੀ ਆ, ਦੂਜੇ ਸੂਏ ਕੱਦ ਕਾਠ ਵਾਲੀ ਬਣੂਗੀ।
ਆ ਹਾਂ
ਇਹਨਾਂ ਵਾ ਵੀ ਚੋਣ ਚਾਣ ਇੰਨੀ ਜ਼ਿਆਦੀ ਵੀ ਦੂਜੇ ਸੂਏ ਦਾ ਮੁਕਾਬਲਾ ਕਰ ਜੂਗੀ ਪਹਿਲੇ ਸੂਏ ਕਰਮਾਂ ਵਾਲੀ।
ਬਿਲਕੁਲ ਬਿਲਕੁਲ।
ਹਾਂਜੀ।
ਵੈਸੇ ਗਰਲਾਲ ਚਲੋ ਵੈੜ ਦੁੱਧ ਵਾਲੀ ਆ, ਨਹੀਂ ਤੇ ਲੇਵਟੀ ਬਿਲਕੁਲ ਹਵਾਨਾ ਚੱਡਾ ਛੋਟਾ ਹੋਣਾ ਸੀਗਾ ਪਸ਼ੂ ਦਾ,
ਮੈਂ ਨਾ ਸੰਧੂ ਸਾਹਿਬ, ਜੇ ਹੁਣ ਮੰਨ ਲਓ ਵੀ ਮੈਂ ਵੀ ਕੇਸ ਦਾੜਾ ਰੱਖਿਆ ਤੇ ਮੈਂ ਸੋਲਾਂ ਸਤਾਰਾਂ ਕਿਲੋ ਕਹਿਦਾ ਤੇ ਅਗਲਾ ਚੋਣ ਆਵੇ ਤੇ ਬਦਨਾਮੀ ਹੁੰਦੀ ਆ।
ਬਦਨਾਮੀ ਹੁੰਦੀ ਹੈ ਵੀ।
ਜਿਹੜਾ ਹੈਗਾ ਸੰਧੂ ਸਾਹਿਬ ਸੋਲਾਂ ਕਿਲੋ ਦੀ ਕੋਈ ਧਾਰ ਬਣਾ ਮਾਰੇ ਆਪਣੇ ਘਰ, ਦੋ ਡੰਗ ਚੋ ਕੇ ਫੇਰ ਆਪਾਂ ਰੁਪਈਏ ਲਵਾਂਗੇ, ਗੱਲ ਹੀ ਕੋਈ ਨਹੀਂ।
ਲਓ ਵੀ ਲਓ ਵੀ ਕਿਸਾਨ ਵੀਰੋ, ਇਹ ਗੱਲ ਨਹੀਂ ਵੀ ਥੱਲੇ ਕੋਈ ਦਸ ਬਾਰਾਂ ਗਿਆਰਾਂ ਹੋਵੇ ਤੇ ਗਰਲਾਲ ਕਹੀ ਜਾਵੇ ਸੋਲਾਂ ਕਿਲੋ, ਤੇ ਸੋਲਾਂ ਲੀਟਰ ਜਿਹੜਾ ਚਵਾਉਣਾ ਪੈਣਾ, ਕਿਉਂਕਿ ਪੈਸੇ ਅਗਲੇ ਵੀਰ ਤੋਂ ਪੂਰੇ ਲੈਣੇ ਆ, ਠੀਕ ਹੈ ਜੀ। ਤੇ ਸੋਲਾਂ ਲੀਟਰ ਵੀ ਅਗਲੇ ਨੇ ਪੂਰਾ ਭਾਲਣਾ ਤੇ ਚਵਾਉਣਾ ਪੈਣਾ। ਬਾਕੀ ਭਾਂਡਾ ਦੱਸਣ ਡਿਆ ਵੀ ਕਿੰਨੀ ਕੁ ਕਾਰਗੁਜ਼ਾਰੀ ਇਸ ਵੈੜ ਦੀ ਹੋਊਗੀ, ਠੀਕ ਆ। ਇਹ ਗਰਲਾਲ ਮੈਨੂੰ ਲੱਗਦਾ ਵੀ ਚਲੋ ਦੂਜੇ ਤੀਜੇ ਸੂਏ ਕੋਈ ਚੰਗੀ ਸੰਭਾਲ ਕਰਦਾ, ਦੂਜੇ ਤੀਜੇ ਜਾ ਕੇ ਪਾਊਗੀ ਪਟਾਕੇ ਜਿਵੇਂ ਕਹਿੰਦੇ ਆ,
ਸੰਧੂ ਸਾਹਿਬ ਪੱਚੀ ਪੱਚੀ ਤੋਂ ਪਲੱਸ ਚੱਲੂ ਦੂਜੇ ਸੂਏ, ਮੇਰੇ ਹਿਸਾਬ ਨਾਲ ਪਹਿਲੇ ਸੂਏ ਵੀਹ ਲੀਟਰ ਨੂੰ ਹੱਥ ਮਾਰ ਜੂ ਕਰਮ ਵਾਲੀ।
ਠੀਕ ਆ।
ਹਾਂਜੀ।
ਹਾਂ, ਇਹਨੇ ਅੰਬਰਾਂ ਨੂੰ ਟਾਕੀਆਂ ਲਾਉਣੀਆਂ ਦੋਸਤੋ ਦੂਜੇ ਤੀਜੇ ਸੂਏ ਜਾ ਕੇ, ਠੀਕ ਆ। ਤੇ ਐਂਡ ਚੀਜ਼ ਆ ਵੀ ਉਹਦੇ ਵਿੱਚ ਕੋਈ ਜਿਹੜੀ ਦੋ ਰਾਏ ਨਹੀਂ ਗੀ, ਠੀਕ ਆ। ਫਾੜੀ ਵਾਲਾ ਚੱਡਾ।
ਬਾਕੀ ਸੰਧੂ ਸਾਹਿਬ ਛੇ ਤੋਂ ਛੇ ਆਪਣੇ ਘਰ ਭੈਣ ਭਰਾ ਚੋਣ, ਜਦੋਂ ਪਸਮਾ ਪਾਉਂਦੀ ਕਰਮ ਵਾਲੀ ਐ ਥਾਣਾ ਗੱਡ ਦਿੰਦੀ ਅਗਲੇ ਥਾਣਾ ਨੂੰ ਪੂਰੇ, ਐ ਮੁੱਠੀ ਦੀ ਚਵਾਈ ਵਾਲੀ ਪੂਰੀ ਚਵਾਈ ਬਣਦੀ ਹੈ।
ਹਾਂ ਹਾਂ ਆ ਕਰੋ ਚੈੱਕ, ਠੀਕ ਹੈ। ਲੈ ਵੀ ਗਰਲਾਲ, ਮੁੱਲ ਵਾੜੀ ਵੀਰੇ ਕੀ ਕਰਦੇ ਆਂਦਾ?
ਮੁੱਲ ਸੰਧੂ ਸਾਹਿਬ ਚਲੋ ਇਹ ਤੇ ਸੋਨਾ ਤੁਹਾਨੂੰ ਪਤਾ ਥੋੜਾ ਜਿਹਾ ਹੀ ਹੁੰਦਾ ਵਾ, ਲੋਹਾ ਤੇ ਬਥੇਰਾ ਕਵਾੜ ਚ ਤੁਰਿਆ ਫਿਰਦਾ, ਚਲੋ ਉਹ ਨਹੀਂ ਆਪਾਂ ਗੱਲ ਕਰਦੇ।
ਹਾਂ ਹਾਂ
ਮਹਾਰਾਜ ਮੁੱਲ ਦਾ ਭਲਾ ਸੱਠ ਕਰਕੇ ਭਲਾ ਪੈਂਹਠ ਕਰਕੇ ਆਪਾਂ ਲਾਸਟ ਪਚਵੰਜਾ ਹਜ਼ਾਰ ਚ ਮਾਨਤਾਨ ਕਰਾਂਗੇ।
ਪਚਵੰਜਾ ਚੋਂ।
ਹਾਂਜੀ। ਦੁੱਧ ਜਿੰਨਾ ਸੰਧੂ ਸਾਹਿਬ ਕਿਹਾ ਵਾ ਸੋਲਾਂ ਤੋਂ ਸਤਾਰਾਂ ਨਿਕਲ ਸਕਦਾ, ਪੰਦਰਾਂ ਤੋਂ ਚੌਦਾਂ ਨਾ ਹੋਊਗਾ।
ਹਾਂ
ਦੋ ਡੰਗ ਕਈ ਭੈਣ ਭਰਾ ਦੇ ਝਾਗ ਵਾਲਾ ਵਪਾਰੀ ਵਿਖਾਉਂਦੇ ਫਲਾਂਟਿੰਗ ਆਪਦਾ ਕੰਡਾ ਲਾਏ ਹੁਣ ਆਪਣੇ ਕੋਲ ਸੰਧੂ ਸਾਹਿਬ ਦੋ ਡੰਗ ਜੋਕ ਕੇ ਖੜਨ।
ਠੀਕ ਆ। ਹੂੰ
ਹਾਂਜੀ, ਜਿਹੜੀ ਗੱਲ ਹੈਗੀ ਉਹ ਦੱਸਾਂਗੇ ਜੀ।
ਲਓ ਜੀ, ਹਜੇ ਦੋਸਤੋ ਸ਼ੁਰੂਆਤ ਹੀ ਕੀਤੀ ਹੈ ਕਰਮ ਵਾਲੀ ਨੇ, ਠੀਕ ਆ ਜੀ। ਸੋ ਸਟਾਰਟਿੰਗ ਹੀ ਆ ਕੱਲ ਦੀ ਸੂਈ ਥੱਲੇ, ਬਾਕੀ ਅੱਗੇ ਤੁਸੀਂ ਵੇਖੀ ਜਾਇਓ, ਠੀਕ ਆ ਜੀ। ਜਿਵੇਂ ਜਿਵੇਂ ਕੋਈ ਵੀਰ ਰਾਸ਼ਨ ਵੰਡਾ ਪਾਉਣਾ ਸ਼ੁਰੂ ਕਰਤਾ, ਉਵੇਂ ਉਵੇਂ ਹੋਰ ਕਰਮ ਵਾਲੀ ਨਿਕਲ ਕੇ ਸਾਹਮਣੇ ਆਊਗੀ ਦੁੱਧ ਵਾਲੇ ਪਾਸਿਓਂ, ਖਰੀ ਆ ਦੁੱਧ ਵਾਲੇ ਪਾਸਿਓਂ, ਹਵਾਨੇ ਚੱਡੇ ਦੀ ਪੂਰੀ ਖਬਰਦਾਰ।
ਉਹ ਬੱਚਾ ਪ੍ਰਦੀਪ ਕਰਦੇ ਮਾੜਾ ਬਾਹਰ।
ਸੋ ਪਚਵੰਜਾ ਹਜ਼ਾਰ ਲੈ ਦੇ। ਇੱਧਰ ਗਰਲਾਲ ਆਪਣੇ ਕੋਲ ਝੋਟੀ ਆ ਗਈ ਇੱਕ ਭਰਾ, ਇਹ ਨਗੀਨਾ ਕਿਵੇਂ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਦੂਜਾ ਸੂਆ ਕਰਮ ਵਾਲੀ ਸੁਣੀ ਆ, ਦੇਣੇ ਵੀ ਦਸ ਬਾਰਾਂ ਲੈਂਦੀ ਆ ਜੀ।
ਓਕੇ, ਦਸ ਬਾਰਾਂ।
ਇਹਦੇ ਭਾਰ ਪਿੱਛੇ ਦੀ ਇਹਦੇ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਹਾਂਜੀ ਹਾਂਜੀ
ਕੋਈ ਭੈਣ ਭਰਾ ਮੰਗਾ ਕੇ ਤੇ ਤਸੱਲੀ ਨਾਲ ਥਣ ਟਿੱਪ ਕੇ ਆਪਾਂ ਨੂੰ ਫੇਰ ਰੁਪਈਏ ਦਵੇ, ਤੇ ਜੇ ਭਾਰ ਪਿੱਛਾ ਵਿਖਾਊ ਮੁੰਗਰ ਵੀ ਵਿਖਾਵੇ ਬੈਠੀ ਕਿਤੇ, ਤੁਹਾਨੂੰ ਫੋਨ ਕਰਦੇ ਤੇ ਵੀਡੀਓ ਮੈਨੂੰ ਪਾ ਦੇ ਵੀ ਇਹਨੇ ਪਿੱਛਾ ਵਿਖਾਇਆ, ਆਪਣੀ ਝੋਟੀ ਲੱਦ ਕੇ ਘੱਲ ਦੇਣਾ, ਆਪਦੇ ਰੁਪਈਏ ਲੈ ਜਾਣਾ।
ਹਾਂਜੀ ਆ
ਇਹ ਤੋਂ ਤੱਕ ਸੰਧੂ ਸਾਹਿਬ ਕੋਈ ਗਰੰਟੀਆਂ ਦਿੰਦਾ ਨਹੀਂ ਆ, ਪਰ ਆਪਾਂ ਸੋਨੇ ਵਰਗਾ ਡੰਗਰ ਲਿਆ ਤੇ ਸੋਨੇ ਵਰਗੀ ਗਰੰਟੀ ਦੇਵਾਂਗੇ।
ਹਾਂ ਬਿਲਕੁਲ।
ਹਾਂਜੀ
ਮਾਲ ਤੇ ਦੋਸਤੋ ਪੱਲੇ ਬਹੁਤ ਕੁਛ ਆ ਤੇ ਫਿਰ ਗਰੰਟੀ ਤਸੱਲੀ ਦੇਣੀ ਪੈਂਦੀ ਆ। ਤੇ ਆਹ ਜਿਹੜਾ ਬੱਚਾ ਇਹੋ ਜਿਹਾ ਬੱਚਾ ਵੈੜ ਦਾ ਬੱਚਾ ਦੋਸਤੋ ਵਿਖਾ ਦਈਏ, ਕਿਤੇ ਇਹ ਭੁਲੇਖੇ 'ਚ ਨਾ ਰਹਿ ਜੇ ਕੋਈ ਵੀਰ।
ਹਾਂਜੀ। ਆਹ ਵਾ ਬੈਠ ਦੇ ਮਗਰ ਬੱਚਾ,
ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਵੇਖੋ ਗੇਠ ਡੇਢ ਗੇਠ ਲੰਮਾ ਨਾੜੂ ਆ ਵੇਖੋ।
ਇਹ ਕੱਲ੍ਹ ਹੀ ਸੂਈ ਸੰਧੂ ਸਾਹਿਬ ਜੀ।
ਇਹ ਕੱਲ ਹੀ ਸੂਈ ਆ, ਮਗਰ ਬੱਚਾ ਡੱਬਾ ਬੱਚਾ, ਠੀਕ ਆ ਜੀ।
ਅੱਛਾ ਗੁਰਲਾਲ, ਦੂਜਾ ਸੂਆ ਤੇ ਦਿਨ ਇਹਨੇ ਵੀ ਮੈਨੂੰ ਲੱਗਦਾ ਵੀ ਹਫਤਾ ਖੰਡ।
ਹਾਂਜੀ, ਲੈ ਜਾਣਾ ਸੰਧੂ ਸਾਹਿਬ, ਦਸ ਬਾਰਾਂ ਦਿਨ ਝੋਟੀ ਲੈ ਜੂਗੀ ਅਜੇ।
ਲਓ ਜੀ, ਸੋ ਦਸ ਬਾਰਾਂ ਦਿਨ ਘੱਟੋ ਘੱਟ ਅਪਰੋਕਸੀਮੇਟਲੀ ਜਿਹੜਾ ਕਿਸਾਨ ਵੀਰੋ ਇਹ ਸਮਾਂ ਲੈ ਜੂਗੀ ਝੋਟੀ, ਠੀਕ ਆ।
ਹਾਂਜੀ,
ਤੇ ਬਾਕੀ ਤੁਹਾਡੇ ਸਾਹਮਣੇ ਆ। ਸੋ ਬਹੁਤ ਸੋਹਣੀ ਆ, ਥੱਲਿਓਂ ਲੇਵੇ ਬੰਦ ਲੇਵੇ ਦੀ ਆ, ਨਿੱਗਰ ਲੇਵਾ ਤੇ ਚਾਰੇ ਥਾਂ ਨਾਲ ਸਪੇਸ ਵੰਡ ਚੰਗੀ ਹੈ, ਠੀਕ ਆ। ਤੇ ਝੋਟੀ ਵੈਸੇ ਵੀ ਸੁਨੱਖੀ ਆ, ਠੀਕ ਆ। ਥੋੜਾ ਜਿਹਾ ਇਹਨੂੰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਜੇ ਸਿੰਗੀ ਸੁੰਗੀ ਦੀ ਗੱਲ ਕਰੀਏ, ਮੂੰਹ ਮੱਥੇ ਦੀ ਗੱਲ ਕਰੀਏ, ਸ਼ਕੀਨੀ ਸ਼ਕੂਨੀ ਵੀ ਪੂਰੀ ਆ। ਅੱਗੋਂ ਫੇਸ ਗਰਦਨ ਜਿਹੜਾ ਦੋਸਤੋ ਜੇ ਆਪਾਂ ਹਿਸਾਬ ਕਿਤਾਬ ਲਾਈਏ, ਗਰਦਨ ਲੰਬੀ ਆ, ਪਤਲਾ ਫੇਸ ਆ ਤੇ ਪਿੱਛੋਂ ਤੁਸੀਂ ਵੇਖੋ ਪੇਟ ਵਾਲੇ ਪਾਸਿਓਂ ਪੂਰੀ ਭਾਰੀ ਆ ਵਜਨ ਲੋਡ ਦੇ ਵਿੱਚ। ਸੋ ਤਿੱਪਣ ਦੀ ਤੁਹਾਨੂੰ ਤਸੱਲੀ ਮਿਲ ਗਈ ਆ, ਬਾਕੀ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਗੀ। ਉਹ ਪਹਿਲਾਂ ਜਿਹੜਾ ਵੀਡੀਓ ਦੇ ਵਿੱਚ ਕਹਿ ਦਿੱਤਾ ਮੇਰੇ ਵੀਰੋ, ਬਾਅਦ ਫਿਰ ਵੀ ਕਿਸੇ ਵੀਰ ਨੇ ਜਿਹੜਾ ਭਾਰ ਪਿੱਛੇ ਦੀ ਨਹੀਂ ਵੀ ਸਮੱਸਿਆ ਹੈਗੀ ਤਾਂ ਆਪਣੀ ਤਿੱਪ ਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਇਓ।
ਇਹ ਸੰਧੂ ਸਾਹਿਬ ਆਪਣੀ ਰਿਸ਼ਤੇਦਾਰੀ ਚੋਂ ਝੋਟੀ ਲਈ ਬਾਰਡਰ ਇਲਾਕੇ ਤੋਂ, ਟਾਰੀ ਵਾਲੀ ਸਾਈਡ ਤੋਂ।
ਅੱਛਾ ਜੀ,
ਸੰਧੂ ਸਾਹਿਬ ਇੱਕ ਰੁਪਈਏ ਦਾ ਝੂਠ ਨਾ ਹੋਊਗਾ, ਜਿਹੜੇ ਭੈਣ ਭਰਾ ਤੋਂ ਲਿਆਂਦੀ ਉਹ ਵੀ ਵੀਡੀਓ ਵੇਂਦੇ ਹੋਣਗੇ ਆਪਣੇ ਸੱਜਣੇ ਹੀ।
ਆ
ਪਹਿਲੇ ਸੂਏ ਸੰਧੂ ਸਾਹਿਬ ਦਸ ਗਿਆਰਾਂ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਝੋਟੀ ਨੇ।
ਠੀਕ ਆ।
ਦੂਜਾ ਸੂਆ ਝੋਟੀ ਸੂਣੀ ਆ, ਪੂਰੀ ਬਣ ਕੇ ਗਾਵਾਂ ਵਾਂਗੂ ਫੇਰ ਸੂਊਗੀ।
ਅੱਛਾ ਅੱਛਾ ਜੀ,
ਹਾਂਜੀ,
ਲਓ ਵੀ। ਸੋ ਝੋਟੀ ਚੰਗੀ ਆ, ਠੀਕ ਆ ਜੀ, ਕੋਈ ਡਰਾਕਲ ਜੀ ਨਹੀਂ ਕਰਮ ਵਾਲੀ ਤੇ ਬਿਲਕੁਲ ਨੋਰਮਲ ਤੇ ਠੰਡੀ ਧੀਰੀ ਆ। ਤੋਰੇ ਵਾਈ ਵੀ ਵੇਖੀਏ ਪੂਰੀ ਠੰਡੀ ਧੀਰੀ ਆ ਤੇ ਚਵਾ ਪਸਮਾ ਵੀ ਕੋਈ ਵੀਰ ਆਉਣ ਵਾਲੇ ਸਮੇਂ ਦੇ ਵਿੱਚ ਕਰੂਗਾ ਤੇ ਚੰਗੀ ਆਪਾਂ ਆਸ ਕਰਦੇ ਆ ਇਹੋ ਜਿਹੇ ਪਸ਼ੂ ਤੋਂ ਠੰਡਾ ਧੀਰਾ ਸੀਲ ਸਲੱਗ ਨਿਕਲੂਗਾ, ਠੀਕ ਆ। ਲੈ ਵੀ ਗੁਰਲਾਲ, ਕਿੰਨੇ ਦੀ ਹੁੰਦੀ ਹੈ ਵੀਰ?
ਇਹ ਸੰਧੂ ਸਾਹਿਬ ਸੂਈ ਦੇ ਭਲਾ ਆਪਾਂ ਨੱਬੇ ਦੀ ਪਚਾਨਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ।
ਹਾਂਜੀ,
ਅੱਜ ਜੋ ਮੁੱਲ ਕਰਨਾ ਵਾ ਆਪਾਂ ਪਚਾਸੀ ਹਜ਼ਾਰ ਚ ਮਾਨਤਾਨ ਕਰਾਂਗੇ ਖੁੱਲੇ।
ਪਚਾਸੀ ਚੋਂ ਕਰ ਦਿਓ ਖੁੱਲਾ ਡੁੱਲਾ।
ਹਾਂਜੀ ਸੰਧੂ ਸਾਹਿਬ, ਪਿਓਰ ਦੂਜਾ ਸੂਆ ਝੋਟੀ, ਦਿਨ ਦਸ ਬਾਰਾਂ ਲੈਂਦੀ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਹਾਂ ਠੀਕ ਆ ਜੀ।
ਹਾਂਜੀ
ਲਓ ਦੋਸਤੋ, ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਛੋੜ ਛੱਪਾ ਹੋ ਜਾਊਗਾ। ਸੋ ਝੋਟੀ ਚੰਗੀ ਆ, ਜਿੱਡਾ ਕੁ ਵਜਨ ਵਜੂਦ ਆ ਕਰਮ ਵਾਲੀ ਦਾ, ਜੰਮੀ ਪਲੀ ਆ, ਜਿੰਨੀ ਵੀ ਆ ਸੋਹਣੀ ਆ, ਠੀਕ ਆ। ਵਜਨ ਲੋਡ ਦੇ ਵਿੱਚ ਆ, ਮੈਂ ਪਹਿਲਾਂ ਤੁਹਾਨੂੰ ਨੋਟ ਕਰਾਤਾ, ਠੀਕ ਆ ਜੀ। ਅੱਗੋਂ ਬਿਲਕੁਲ ਸਲੇਮਾ ਤੇ ਬੈਕ ਸਾਈਡ ਜਿਵੇਂ ਪੁੱਠੇ ਵਾਲੀ ਸਾਈਡ ਨੂੰ ਆਉਂਦੀ ਆ, ਭਾਰੀ ਵਜਨ ਲੋਡ ਦੇ ਵਿੱਚ ਆ। ਤੇ ਥੱਲੇ ਲੇਵੇ ਦੀ ਵੀ ਪੂਰੀ ਸਾਫ ਸੁਥਰੀ, ਅੱਠ ਲੈ ਜੇ, ਸੱਤ ਲੈ ਜੇ, ਹਫਤਾ ਲੈ ਜੇ, ਇੰਨੇ ਦਿਨਾਂ ਦੇ ਵਿੱਚ ਵਿੱਚ ਸੂਪੂਗੀ। ਪਚਾਸੀ ਹਜ਼ਾਰ ਮੰਗ ਤੇ ਵਿੱਚੋਂ ਛੋੜ ਛੱਪਾ। ਲੈ ਵੀ ਗੁਰਲਾਲ, ਇਹ ਨਗ ਨੇ ਅੱਜ ਆਪਣੇ ਕੋਲ ਟੋਟਲ ਭਰਾ ਤਿੰਨ, ਤੇ ਇੱਕ ਨੰਬਰ ਆਪਣੇ ਕਰ ਦਿਓ ਸ਼ੇਅਰ।
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਵੀਰੇ।
ਹਾਂਜੀ,
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਇੱਥੇ ਆਣ ਕੇ ਆਪਣੇ ਦੋਸਤੋ ਤਸੱਲੀ ਕਰੋ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਨਵੇਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।